ਬਠਿੰਡਾ ਖੇਤਰ ਵਿੱਚ ਗਰਮੀ ਸੋਮਵਾਰ ਨੂੰ ਇੱਕ ਵਾਰ ਫਿਰ ਸਾਰੇ ਰਿਕਾਰਡ ਤੋੜਦੀ ਦਿਖੀ। ਦੁਪਹਿਰ ਸਮੇਂ ਦੀਆਂ ਇਹ ਤਸਵੀਰਾਂ ਨੇ ਬਠਿੰਡਾ ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਤੇ ਹੋਰ ਕੁਝ ਪ੍ਰਮੁੱਖ ਸੜਕਾਂ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਤੱਤੀਆਂ ਹਵਾਵਾਂ ਤੇ ਤੇਜ਼ ਧੁੱਪ ਨੇ ਸਭ ਕੁਝ ਠੱਪ ਕਰਕੇ ਰੱਖ ਦਿੱਤਾ ਹੋਇਆ ਹੈ। ਜਿੱਥੇ ਐਤਵਾਰ ਨੂੰ ਬਠਿੰਡਾ ਖੇਤਰ ਵਿੱਚ ਜ਼ਿਆਦਾ ਥਾਵਾਂ ਤੇ ਤਾਪਮਾਨ ਚੁਤਾਲੀ ਤੋਂ ਪੰਤਾਲੀ ਡਿਗਰੀ ਦੇ ਆਸ-ਪਾਸ ਰਿਹਾ, ਉੱਥੇ ਹੀ ਸੋਮਵਾਰ ਨੂੰ ਤਾਪਮਾਨ ਥੋੜਾ ਹੋਰ ਵੱਧ ਗਿਆ ਤੇ ਜ਼ਿਆਦਾਤਰ ਥਾਵਾਂ ਤੇ ਪੰਤਾਲੀ ਡਿਗਰੀ ਤੇ ਤਾਪਮਾਨ ਜਾਂਦਾ ਦਿਖਿਆ, ਜਿਸ ਦੇ ਚੱਲਦਿਆਂ ਭਰੇ ਰਹਿਣ ਵਾਲੇ ਬਾਜ਼ਾਰ ਤੇ ਸੜਕਾਂ ਵੀ ਸੁੰਨੀਆਂ ਨਜ਼ਰ ਆਈਆਂ। ਮਾਹੌਲ ਦੁਪਹਿਰ ਸਮੇਂ ਕਰਫਿਊ ਵਰਗਾ ਨਜ਼ਰ ਆਇਆ। ਲੋਕ ਘਰਾਂ ਵਿੱਚ ਦੁਬਕੇ ਰਹੇ, ਜਿਨ੍ਹਾਂ ਨੂੰ ਮਜਬੂਰੀ ਵਸ ਨਿਕਲਣਾ ਪਿਆ ਉਹ ਗਰਮੀ ਤੋਂ ਬਚਣ ਲਈ ਤਰ੍ਹਾਂ ਤਰ੍ਹਾਂ ਦੇ ਯਤਨ ਕਰਦੇ ਦਿਖੇ। ਬਾਜ਼ਾਰਾਂ ਦਾ ਇਹ ਆਲਮ ਦੇਖ ਕੇ ਕਈ ਦੁਕਾਨਦਾਰ ਆਪਣੇ ਕੰਮ ਨੂੰ ਲੈ ਕੇ ਚਿੰਤਾ 'ਚ ਦਿਖੇ। ਗਰਮੀ ਨਾਲ ਬੇਹਾਲ ਲੋਕ ਰੱਬ ਤੋਂ ਮੀਂਹ ਵੀ ਮੰਗਦੇ ਦਿਖੇ ਤੇ ਉਧਰ ਖੇਤਾਂ ਵਿੱਚ ਝੋਨਾ ਲਗਾ ਰਹੇ ਖੇਤ ਮਜ਼ਦੂਰਾਂ ਦਾ ਹਾਲ ਤਾਂ ਹੋਰ ਵੀ ਤਰਸਯੋਗ ਸੀ।
ਸਮੱਸਿਆ ਤਾਂ ਬਹੁਤ ਜ਼ਿਆਦਾ ਹੈ। ਜੇ ਮੀਂਹ ਪੈ ਜੇ ਤਾਂ ਮੀਂਹ ਲੋਟ ਹੈ। ਹੁਣ ਝੋਨਾ ਲਾਉਣੇ ਆ ਤਾਂ ਪਾਣੀ ਤਪ ਜਾਂਦਾ ਹੈ, ਲੇਬਰ ਤੋਂ ਕੰਮ ਨਹੀਂ ਹੁੰਦਾ ਹੈ। ਵਪਾਰੀ ਵਰਗ ਨੂੰ ਵੀ ਬਹੁਤ ਔਖਾ ਹੈ, ਬਾਹਰ ਅੰਦਰ ਜਾਣਾ ਹੈ, ਕੋਈ ਕੰਮ ਉਹ ਹੁੰਦਾ ਨਹੀਂਗਾ ਸਮਾਰ ਕੇ। ਕਾਰੋਬਾਰ ਤੇ ਫਰਕ ਪੈਣਾ ਹੀ ਹੈ, ਜੇ ਵਪਾਰੀ ਵਰਗ ਨੂੰ ਜਦੋਂ ਫਰਕ ਪਊਗਾ, ਕਾਰੋਬਾਰ ਤੇ ਫਰਕ ਪੈਣਾ ਹੀ ਪੈਣਾ ਹੈ। ਵਪਾਰੀ ਨੇ ਕਾਰੋਬਾਰ ਉੱਪਰ ਨੀਚੇ ਕਰਨਾ ਹੈ। ਫਰਕ ਫਰਕ ਪੈਂਦਾ ਜੀ, ਬਹੁਤ ਫਰਕ। ਮੂੰਹ ਢਕੇ ਬਗੈਰ ਕਿਤੇ ਜਾ ਨਹੀਂ ਸਕਦੇ। ਜੇ ਮੂੰਹ ਢੱਕਦੇ ਆ ਫਿਰ ਆਪਣੀ ਜਿਹੜੇ ਮਤਲਬ ਪੁਲਿਸ ਵਾਲੇ ਆ, ਇਹ ਚਲਾਨ ਕੱਟਦੇ ਆ।
ਜੋ ਮੌਕੇ ਦਾ ਵਾਤਾਵਰਨ ਦਾ ਮਾਹੌਲ ਬਣਿਆ ਹੋਇਆ, ਅੱਤ ਦੀ ਗਰਮੀ ਨੇ ਹਰ ਇੱਕ ਦਾ ਜੀਣਾ ਦੁੱਭਰ ਕੀਤਾ ਹੋਇਆ। ਉਸ ਦੇ ਨਾਲ ਜਿੱਥੇ ਰਹਿਣਾ ਮੁਸ਼ਕਲ ਹੋ ਰਿਹਾ ਤੇ ਇਸ ਨਾਲ ਵਪਾਰ ਬਿਲਕੁਲ ਹੀ ਖਤਮ ਹੋ ਚੁੱਕਿਆ। ਜੇ ਤੁਸੀਂ ਬਾਜ਼ਾਰ ਦੀ ਗੱਲ ਦੇਖੋ ਤਾਂ ਸੜਕਾਂ ਤੇ ਤੁਹਾਨੂੰ ਕੋਈ ਵੀ ਆਵਾਜਾਈ ਨਹੀਂ ਮਿਲਦੀ ਤੇ ਨਾ ਹੀ ਦੁਕਾਨਾਂ ਤੇ ਕੋਈ ਗਾਹਕੀ ਹੈ, ਕਿਉਂਕਿ ਇਸ ਡਰ ਦੇ ਮਾਹੌਲ ਵਿੱਚ ਗਰਮੀ ਤੋਂ ਡਰਦੇ ਹੋਏ ਲੋਕ ਘਰਾਂ ਚੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ।
ਆ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਇਸ ਕਰਕੇ ਆਮ ਬੰਦਾ ਜਿਹੜਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਕੋਈ ਵੀ ਦੁਕਾਨਦਾਰੀ, ਸਾਡਾ ਇਲੈਕਟ੍ਰੀਕਲ ਦਾ ਕੰਮ ਹੈ, ਗਰਮੀ ਘੱਟ ਨਿਕਲਣ ਕਾਰਨ ਕੰਮ ਘੱਟ ਚੱਲ ਰਿਹਾ ਹੈ। ਸ਼ਾਮ ਵੇਲੇ ਨਿਕਲਦੇ ਨਾ ਕੰਮ ਹੋ ਨਹੀਂ ਪਾਉਂਦਾ। ਗਰਮੀ ਨਾਲ ਆਮ ਗਰੀਬ ਚ ਜਨਤਾ 'ਚ ਬਹੁਤ ਫਰਕ ਪੈਂਦਾ ਜੀ, ਰੁਜ਼ਗਾਰ ਖਤਮ ਹੋ ਜਾਂਦਾ ਜੀ, ਰੇਹੜੀ ਰੱਪੇ ਵਾਲਾ ਕੰਮ ਘੱਟ ਜਾਂਦਾ, ਕੋਈ ਘਰੋਂ ਗਾਹਕ ਨਿਕਲਦੇ ਨਹੀਂ ਜੀ। ਇਸ ਕਰਕੇ ਬਹੁਤ ਫਰਕ ਹੈ ਜੀ ਕਿ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਜੀ ਗਰਮੀ ਨਾਲ। ਸਾਰਾ ਦਿਨ ਹੁਣ ਗਲੀਆਂ 'ਚ ਤੁਸੀਂ ਚਲੇ ਜਾਓ, ਕੋਈ ਨਹੀਂ ਬਾਹਰ ਨਿਕਲਣ ਨੂੰ ਦੇਖਣ ਨੂੰ ਮਿਲਦਾ ਜੀ।
ਦੇਖੋ ਜੀ, ਜਿਹੜਾ ਗਰਮੀ ਦਾ ਇਸ ਟਾਈਮ ਤਾਪਮਾਨ ਹੈ, ਲਗਭਗ ਪਿਛਲੇ ਕ- ਕਾਫੀ ਦਿਨਾਂ ਤੋਂ ਜਿਹੜਾ ਟੈਂਪਰੇਚਰ ਹੈ ਕਦੇ ਤਰਤਾਲੀ, ਬਿਆਲੀ, ਔਰ ਗਰਮੀ ਇੰਨੀ ਕਿ ਜ਼ਿਆਦਾ ਹੈ। ਮਾਰਕੀਟ ਦੇ ਵਿੱਚ ਦੇਖੋ ਕੰਮਕਾਰ ਦੀ ਬੜੀ ਮਤਲਬ ਜਿਹੜਾ ਮੰਦਾ ਮਾਰਕੀਟ ਦੇ ਵਿੱਚ ਹੈ, ਕਿਉਂਕਿ ਹਰ ਇੱਕ ਬੰਦਾ ਕੋਸ਼ਿਸ਼ ਇਹ ਕਰਦਾ ਵੀ ਚਲੋ ਮੌਸਮ ਠੀਕ ਹੋਊ ਤਾਂ ਅਸੀਂ ਮਾਰਕੀਟ ਦੇ ਵਿੱਚ ਨਿਕਲਾਂਗੇ। ਔਰ ਇਹਦੇ ਵਿੱਚ ਜ਼ਿਆਦਾ ਨੁਕਸਾਨ ਹੈ ਜਿਹੜਾ ਪ- ਸਾਡੇ ਪੰਛੀਆਂ ਦਾ, ਪਸ਼ੂ ਪੰਛੀਆਂ ਦਾ, ਇਹਨਾਂ ਦਾ ਨੁਕਸਾਨ ਵੱਧ ਹੈ। ਔਰ ਮਤਲਬ ਮੋਸਟਲੀ ਟੂ ਵੀਲਰ ਵਹੀਕਲ ਨੇ ਜਿਹੜੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖਾਈ ਹੈ, ਮਤਲਬ ਇੰਨੀ ਜ਼ਿਆਦਾ ਇੰਨਾ ਜ਼ਿਆਦਾ ਸੇਕ ਹੈ, ਬੁਰਾ ਹਾਲ ਹੋਇਆ ਪਿਆ। ਔਰ ਸਾਡੀ ਇੱਕ ਮੈਂ ਇੱਕ ਜਨਤਾ ਨੂੰ ਸਾਡੀ ਨੂੰ ਅਪੀਲ ਵੀ ਇਹ ਕਰਨਾ ਚਾਹੂੰਗਾ ਕਿ ਆਪਣੀ ਛੱਤਾਂ ਦੇ ਉੱਤੇ ਆਲੇ ਉਹ ਆਪਣਾ ਮਤਲਬ ਕੋਈ ਬਰਤਨ ਲਗਾ ਕੇ ਉਹਨਾਂ ਦੇ ਵਿੱਚ ਪਾਣੀ ਪਾਓ ਤਾਂ ਕਿ ਜਿਹੜੇ ਸਾਡੇ ਪੰਛੀ ਹੈ ਪਿਆਸੇ ਨਾ ਮਰਨ, ਤਾਂ ਕਿ ਇਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ।
ਹਾਂਜੀ, ਬਾ ਮੁਸ਼ਕਲਾਂ ਤਾਂ ਆ ਰਹੀਆਂ ਜੀ, ਪਰ ਕੀ ਕਰੀਏ, ਪਾਪੀ ਪੇਟ ਦਾ ਸਵਾਲ ਆ ਜੀ। ਘਰੇ ਖਰਚਾ ਪਾਣੀ ਦੇਣਾ ਹੁੰਦਾ ਜੀ, ਰੋਟੀ ਪਾਣੀ ਦਾ ਫਿਰ ਚੱਲਦਾ ਮਸਲਾ ਹੱਲ, ਤਾਂ ਕਰਕੇ ਧੁੱਪੇ ਬੈਠੇ ਆ। ਕੋਈ ਆ ਰਿਹਾ, ਕੋਈ ਨਹੀਂ ਆ ਰਿਹਾ, ਬਸ ਟਾਈਮ ਪਾਸ ਕਰੀ ਜਾਂਦੇ ਆ ਰੱਬ ਆਸਰੇ ਬੈਠ ਕੇ ਜੀ। ਕੋਈ ਆ ਰਿਹਾ, ਟਾਵਾ ਟਾਵਾ ਆ ਰਿਹਾ, ਪਰ ਕੋਈ ਲੈ ਨਹੀਂ ਰਿਹਾ ਗਾ ਜੀ। ਧੁੱਪ ਕਰਕੇ ਕੋਈ ਖੜਦਾ ਨਹੀਂ ਪਿਆ ਜੀ। ਧੁੱਪ ਹੈ ਹੀ ਬਹੁਤ ਜ਼ਿਆਦਾ ਜੀ। ਮੁਸ਼ਕਲਾਂ ਆਈ ਜਾਂਦੀਆਂ ਜੀ, ਬਸ ਮੁਸ਼ਕਲ ਹੀ ਆ ਜੀ। ਕਦੇ ਕੰਮ ਚੱਲਦਾ, ਕਦੇ ਨਹੀਂ ਚੱਲਦਾ, ਕਦੇ ਆਉਂਦੇ ਆ, ਕਦੇ ਨਹੀਂ ਆਉਂਦੇਗੇ, ਬਸ ਐ ਤੁਰੇ ਫਿਰਦੇ ਆ ਬਸ ਰੱਬ ਆਸਰੇ। ਰੋਡ ਤੇ ਤਪਸ ਮਾਰ ਰਿਹਾ ਜੀ ਰੋਡ, ਇਸੇ ਕਰਕੇ ਛਾਵੇਂ ਜਾ ਕੇ ਬਹਿ ਜੀਦਾ ਜੀ। ਕੋਈ ਗਾਹਕ ਆਉਂਦਾ ਤੋਰ ਲਈਦਾ, ਗੱਡੀ ਦੀ ਭੜਾਸ ਆ ਬਾ, ਉਹ ਵੀ ਆਕਸੀਜਨ ਬਾਹਲਾ ਹੋਇਆ ਪਿਆ ਜੀ।
ਪਿਛਲੇ ਜੀ ਪੰਜ ਸੱਤ ਦਿਨਾਂ ਤੋਂ ਟੈਂਪਰੇਚਰ ਇੰਨਾ ਵੱਧ ਚੁੱਕਿਆ ਹੈਗਾ ਜੀ ਕਿ ਲੋਕਾਂ ਦਾ ਬਾਹਰ ਨਿਕਲਣਾ ਹੀ ਦੁੱਭਰ ਹੋਇਆ ਪਿਆ। ਸਾਡੇ ਅਸੀਂ ਦੁਕਾਨਦਾਰੀਆਂ ਦੀ ਗੱਲ ਕਰੀਏ ਤਾਂ ਐ ਲਾ ਲਓ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਐ ਸਮਝ ਲਓ ਬਾਜ਼ਾਰ 'ਚ ਜਿਵੇਂ ਕਰਫਿਊ ਲੱਗਿਆ ਹੁੰਦਾ ਨਾ, ਉਹ ਹਾਲਾਤ ਨੇ ਜੀ। ਕਿਸੇ ਵੇਲੇ ਕੋਈ ਸ਼ਾਮ ਨੂੰ ਇੱਕਾ ਦੁੱਕਾ ਕੋਈ ਲੋਕ ਨਿਕਲਦੇ ਨੇ, ਨਹੀਂ ਤਾਂ ਐ ਸਮਝ ਲਓ ਨਾ ਕੋਈ ਪਿੰਡ ਵਾਲਾ, ਨਾ ਕੋਈ ਸ਼ਹਿਰ ਵਾਲਾ, ਕੋਈ ਵੀ ਨਹੀਂ ਆ ਰਿਹਾ ਜੀ। ਬਾਜ਼ਾਰ ਆ ਬਿਲਕੁਲ ਸ਼ਾਂਤ ਹੋਏ ਪਿਆ ਜੀ ਬਾਜ਼ਾਰ। ਦੁਕਾਨਦਾਰੀ ਬਹੁਤ ਬੁਰਾ ਹਾਲ ਹੈ ਜੀ, ਮਤਲਬ ਕਿ ਹੁਣ ਤਾਂ ਐ ਸਮਝ ਲਓ ਵੀ ਖਰਚੇ ਸਾਰੇ ਪੱਲੋਂ ਪਈ ਜਾਂਦੇ।
ਦੱਸ ਦਈਏ ਕਿ ਮੌਸਮ ਵਿਭਾਗ ਅਨੁਸਾਰ ਅਗਲੇ ਚਾਰ ਤੋਂ ਪੰਜ ਦਿਨ ਤੱਕ ਗਰਮ ਲੂ ਚੱਲੇਗੀ ਤੇ ਰਾਤਾਂ ਵੀ ਗਰਮ ਰਹਿਣਗੀਆਂ, ਸੋ ਆਪਣਾ ਖਿਆਲ ਰੱਖਿਓ। ਕੈਮਰਾਮੈਨ ਸੁਖਮੰਦਰ ਸਿੰਘ ਦੇ ਨਾਲ bureau report, Fastway news, Bathinda Khabarnama.